ਤਰੇੜਾਂ ਆ ਗਿਆ ਪਿੱਛੇ। ਹਾਂ, ਪਾਣੀ ਦਿਖਾ ਦਿਓ, ਆਵੇ ਨਾਲ ਪਾਣੀ 10 ਤੋਂ 12 ਫੁੱਟ ਪਾਣੀ ਖੜਾ ਜੀ ਥੱਲੇ।
ਲੋਕਾਂ ਦੇ ਘਰਾਂ ਦੇ ਵਿੱਚ ਤਰੇੜਾਂ ਆਉਣੀਆਂ ਸ਼ੁਰੂ ਹੋ ਗਈਆਂ। ਹਾਲਾਂਕਿ ਪਾਣੀ ਦਾ ਪੱਧਰ ਫਾਜ਼ਿਲਕਾ ਦੇ ਵਿੱਚ ਅਜੇ ਨਹੀਂ ਘਟਿਆ।
6 ਤੋਂ 7 ਲੱਖ ਲੱਗਾ ਸੀ ਜੀ। ਅੱਜ ਬਣਾਉਣੇ ਆ, ਜੇ ਡਿੱਗਦੇ ਨੂੰ ਤਾਂ ਜੀ ਵੇਖੋ ਜੀ ਕਿੰਨਾ ਖਰਚਾ ਆਊਗਾ। ਉਦੋਂ 100 ਰੁਪਏ ਗੱਟਾ ਸੀਮਟ ਦਾ ਤੇ ਅੱਜ ਤਾਂ 300 ਨੂੰ ਹੈਗਾ।
ਕਦੇ 4 ਇੰਚ ਪਾਣੀ ਉੱਪਰ ਆਉਂਦਾ ਹੈ, ਕਦੇ 4 ਇੰਚ ਪਾਣੀ ਥੱਲੇ ਚਲਾ ਜਾਂਦਾ ਹੈ। ਇਹ ਘਰ ਦੇਖੋਗੇ ਤੁਸੀਂ, ਇਹ ਜਿਹੜਾ ਪੌੜੀ ਹੈ ਉਹ ਪਾਟ ਚੁੱਕੀ ਹੈ ਤੇ ਇਧਰ ਉੱਪਰ ਵੀ ਤਰੇੜ ਆ ਰਹੀ ਹੈ ਲੈਂਟਰ ਨੂੰ। ਸਤਿ ਸ਼੍ਰੀ ਅਕਾਲ ਜੀ। ਬੜੇ ਦਿਨਾਂ ਤੋਂ ਇਹ ਗੱਲ ਚੱਲ ਰਹੀ ਸੀ ਕਿ ਹੜ੍ਹ ਜਦੋਂ ਚਲੇ ਜਾਣਗੇ ਤਾਂ ਅਸਲੀ ਨੁਕਸਾਨ ਦਾ ਤਾਂ ਉਦੋਂ ਪਤਾ ਲੱਗਣਾ ਕਿ ਕੀ ਕੀ ਨੁਕਸਾਨ ਹੈ ਜਿਹੜਾ ਉਹ ਹੋ ਗਿਆ। ਲੋਕਾਂ ਦੇ ਘਰਾਂ ਦੇ ਵਿੱਚ ਤਰੇੜਾਂ ਆਉਣੀਆਂ ਸ਼ੁਰੂ ਹੋ ਗਈਆਂ। ਹਾਲਾਂਕਿ ਪਾਣੀ ਦਾ ਪੱਧਰ ਫਾਜ਼ਿਲਕਾ ਦੇ ਵਿੱਚ ਅਜੇ ਨਹੀਂ ਘਟਿਆ, ਪਹਿਲਾਂ ਦੇ ਵਾਂਗ ਹੀ ਸਥਿਤੀ ਹੈ। ਕਦੇ 4 ਇੰਚ ਪਾਣੀ ਉੱਪਰ ਆਉਂਦਾ ਹੈ, ਕਦੇ 4 ਇੰਚ ਪਾਣੀ ਥੱਲੇ ਚਲਾ ਜਾਂਦਾ ਹੈ। ਇਹ ਘਰ ਦੇਖੋਗੇ ਤੁਸੀਂ, ਇਹ ਜਿਹੜਾ ਪੌੜੀ ਹੈ ਉਹ ਪਾਟ ਚੁੱਕੀ ਹੈ ਤੇ ਇਧਰ ਉੱਪਰ ਵੀ ਤਰੇੜ ਆ ਰਹੀ ਹੈ ਲੈਂਟਰ ਨੂੰ, ਔਰ ਇੱਥੇ ਤਰੇੜ ਆ ਰਹੀ ਹੈ, ਪੌੜੀ ਪਾਟ ਚੱਕੀ। ਹਾਂਜੀ,
ਅੰਦਰ ਵੀ ਹੈਗੀਆਂ ਤਰੇੜਾਂ।
ਅੰਦਰ ਵੀ ਹੈ?
ਹਾਂ, ਅੰਦਰ ਆ ਜਾਓ।
ਦਿਖਾਓ ਜੀ। ਕਿੰਨਾ ਕੁ ਨੁਕਸਾਨ ਹੋਇਆ ਜੀ?
ਅਜੇ ਇਹ ਸਭ ਜੇ ਹੁਣ ਪਾਟ ਕੇ ਕੋਈ ਪਤਾ ਨਹੀਂ ਕਦੋਂ ਡਿੱਗ ਸਕਦੇ ਨੂੰ। ਆਹ ਤਰੇੜ ਵੇਖੋ। ਆਹ ਵੇਖੋ।
ਹਾਂਜੀ, ਪੂਰੀ ਦੋਨੇ ਕਮਰਿਆਂ ਦੀ?
ਹਾਂ, ਪਰ ਪਰਲੇ ਕਮਰੇ ਦੇ ਉੱਪਰ ਵੇਖ ਲਓ ਜਿੱਥੇ। ਆਹ ਵੇਖੋ।
ਆ ਦਿਖਾ, ਆ ਇੱਥੇ ਵੀ ਹੱਥ ਪਾਸੇ ਕਰੀ ਤਾਂ ਇੱਥੇ ਵੀ ਤਰੇੜ ਆ ਗਈ। ਠੀਕ ਹੈ ਜੀ।
ਹਾਂ, ਇੱਧਰ ਹੈ ਸਾਰੇ ਹੀ।
ਹੋਰ ਕਿਹੜੇ ਪਾਸੇ ਜੀ?
ਆਹ ਵੇਖੋ, ਆਹ ਉੱਪਰ ਸ਼ਕੀਲ ਕੋਲ।
ਉਹ ਵੀ ਤਰੇੜ ਆ ਗਈ।
ਹਾਂ, ਇੱਧਰ ਉਹ ਵੇਖੋ।
ਉਹ ਕੰਧ ਨਾਲ।
ਆਹ ਥੱਲੇ ਵੀ।
ਅੱਛਾ, ਇਹ ਪਿੱਛੋਂ ਪਾਣੀ ਕਰਕੇ ਹੋਇਆ ਜੀ ਸਾਰਾ?
ਹਾਂ, ਪਾਣੀ ਪਿੱਛੇ ਖੜਾ ਜੀ 6-7 ਫੁੱਟ। ਆ ਫਰਸ਼ ਵੇਖੋ ਜੀ।
ਹਾਂਜੀ, ਨਾਲ ਲੱਗਿਆ ਹੋਇਆ ਪਾਣੀ।
ਆ ਵੇਖੋ।
ਬਿਲਕੁਲ ਜੀ, ਹਾਲਾਂਕਿ ਹਨੇਰਾ ਇੱਥੇ। ਹਾਂਜੀ, ਬਿਲਕੁਲ ਬੈਠ ਚੁੱਕਿਆ।
ਹਾਂ, ਬਹਿ ਗਿਆ ਜੀ 4-4 ਇੰਚ ਥੱਲੇ।
ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ ਫਿਰ ਘਰ ਦਾ?
ਨੁਕਸਾਨ ਜੀ ਹੁਣ ਤੁਸੀਂ ਆਪ ਵੇਖੀ ਜਾਂਦੇ ਹੋ, ਜੇ ਕੋਈ ਜੇ ਡਿੱਗ ਪਏ ਸਾਰੇ।
ਬਾਹਰ ਆ ਜੀ। ਹਾਂਜੀ।
ਜੀ, ਪੜੇ ਹੋਏ ਉਹ ਤੇ 6 ਤੋਂ 7 ਲੱਖ ਲੱਗਾ ਸੀ ਜੀ। ਅੱਜ ਬਣਾਉਣੇ ਆ, ਜੇ ਡਿੱਗਦੇ ਨੂੰ ਤਾਂ ਜੀ ਵੇਖੋ ਜੀ ਕਿੰਨਾ ਖਰਚਾ ਆਊਗਾ। ਉਦੋਂ 100 ਰੁਪਏ ਗੱਟਾ ਸੀਮਟ ਦਾ ਤੇ ਅੱਜ ਤਾਂ 300 ਨੂੰ ਹੈਗਾ।
ਕਦੋਂ ਬਣਾਇਆ ਸੀ ਤੁਸੀਂ?
ਇਹ ਬਣਾਇਆ 11 ਚ ਬਣਾਇਆ ਸੀ।
ਯਾਨੀ ਕਿ ਤਿੰਨ ਗੁਣਾ ਕੀਮਤ ਤੁਸੀਂ ਕਹਿੰਦੇ ਹੁਣ ਵੱਧ ਗਈ ਹੈ।
ਹਾਂ, ਤਿੰਨ ਗੁਣਾ ਕੀਮਤ ਵੱਧ ਗਈ ਹੈ।
ਕਮਰੇ ਦੇ ਵੇਖ ਲਓ ਨਾ ਅੰਦਰ ਜਾ ਕੇ।
ਵੇਖ ਲਿਆ ਜੀ, ਵੇਖ ਲਿਆ।
ਆਹ ਵੇਖੋ ਸਾਹਮਣੇ ਇੱਕ ਤਰੇੜਾ ਆ ਗਿਆ ਪਿੱਛੇ।
ਸਾਹਮਣੇ।
ਹਾਂ, ਪਾਣੀ ਦਿਖਾ ਦਿਓ, ਆ ਵੇਖੋ ਨਾਲ ਪਾਣੀ 10 ਤੋਂ 12 ਫੁੱਟ ਪਾਣੀ ਖੜਾ ਜੀ ਥੱਲੇ।
ਆ ਨਾਲ?
ਹਾਂ ਹਾਂ।
ਉਹ ਪਰਲੇ ਵਾਹਣ ਉੱਚੇ ਆ ਜਿੱਥੇ?
ਉਹ ਉੱਚੇ ਨੂੰ, ਆ ਨੀਵਾਂ ਜੀ ਹੈ। ਆ ਜਮਾ ਵੇਖੋ, ਆ ਤਰੇੜਾ ਥੱਲੇ ਤੇ ਇਹਨਾਂ ਨਾਲ 4-5, 5 ਫੁੱਟ ਤੱਕ। ਹਾਂ, ਬਾਕੀ ਆ ਜਿੰਨੀ ਤੂੜੀ ਪਈ ਹੈ ਸਾਰਾ ਅੰਦਰ ਪਾਣੀ ਹੈਗਾ ਨੀਵੀਂ ਥਾਂ ਤੇ।
ਤੁਹਾਡੀਆਂ ਇੱਥੇ ਪੰਜ ਢਾਣੀਆਂ, ਪੰਜਾਂ ਦੇ ਘਰਾਂ ਦਾ ਹੀ ਹਾਲ ਹੋ ਰਿਹਾ?
ਹਾਂ, ਪਰਲੇ ਮੇਰੇ ਚਾਚੇ ਦੇ ਹੈਗੇ ਆ, ਇਹਨਾਂ ਦੇ ਵੀ ਇਸ ਤਰ੍ਹਾਂ ਹੈਗੇ ਆ। ਪਰਲੇ ਇੱਧਰ ਹੈਗੇ, ਇਹਨਾਂ ਦੇ ਵੀ ਸਾਰੇ ਜਿੰਨੇ ਵੀ ਸਭ ਪਾਸੇ ਪਾਣੀ 7-7 ਫੁੱਟ ਖੜਾ ਜੀ। ਹਾਂਜੀ।
ਤੁਹਾਡਾ ਕਿਹੜੇ ਪਿੰਡ ਚ ਪੈ ਜਾਂਦਾ?
ਇਹ ਪਿੰਡ ਘੁਰਕਾ ਜੀ, ਘੁਰਕੇ ਦੀ ਟਾਹਣੀ ਹੈ ਬਾਹਰ।
ਹਾਂਜੀ।
ਔਰ ਹੋਰ ਕੀ ਨੁਕਸਾਨ ਹੋਇਆ? ਫਸਲਾਂ ਤਾਂ ਪਹਿਲਾਂ ਡੁੱਬ ਚੁੱਕੀਆਂ।
ਫਸਲਾਂ ਤਾਂ ਹੁਣ ਰਹਿ ਹੀ ਕੁਛ ਨਹੀਂ ਗਿਆ, ਨਾਲ ਫਸਲਾਂ ਹੈਗੀਆਂ ਨੂੰ ਵੈਸੇ ਤਾਂ ਖਤਮ ਹੀ ਹੈਗੀਆਂ ਤੇ ਖਾਂਦੇ ਖਾਂਦੇ ਮਕਾਨ ਹੈਗੇ, ਮਕਾਨ ਹੀ ਪਾਟ ਗਏ। ਤੇ ਅਜੇ ਕਿ ਖੜੇ ਨੂੰ ਜੇ ਪਾਣੀ ਹੋਰ ਹਟਦਾ ਜਾਂਦਾ, ਜਿਵੇਂ ਜਿਵੇਂ ਪਾਣੀ ਹਟਦਾ ਜਾਂ ਧੁੱਪ ਨਿਕਲਦੀ, ਹੋਰ ਪੱਟ ਹੀ ਜਾਂਦੇ ਮਕਾਨ।
ਜਦੋਂ ਪਾਣੀ ਘਟੂਗਾ।
ਹਾਂ, ਇਹਨੂੰ ਡਿੱਗ ਪੈਣਾ ਇਹਨਾਂ।
ਹੋਰ ਡਿੱਗਣ ਦੀ ਵੀ ਸੰਭਾਵਨਾ?
ਹਾਂ, ਇਹਨਾਂ ਤਾਂ ਡਿੱਗ ਪੈਣਾ ਹੈ, ਸੁਹਾਵਣਾ ਕਿ ਡਿੱਗ ਪੈਣਾ ਜੀ। ਆਹ ਸਾਹਮਣੇ ਤੂੜੀ ਵਾਲਾ ਕਮਰਾ ਹੈਗਾ, ਉਹਨੂੰ ਵੇਖੋ, 4-4 ਇੰਚੀ ਸੰਨ ਪਿਆ ਖੜਾ, ਵੇਖੋ ਬਾਹਰ ਆ ਕੇ ਮਾੜਾ ਜਿਹਾ।
ਤੇ ਫਿਰ ਉਮੀਦ ਕੀ ਹੈ ਜੀ?
ਹਾਂਜੀ।
ਲੱਗਦਾ ਕੋਈ ਪ੍ਰਸ਼ਾਸਨ?
ਕੋਈ ਵੀ ਨਹੀਂ ਆਇਆ ਜੀ, ਕੋਈ ਵੀ ਨਹੀਂ ਜੀ। ਆਹ ਵੇਖੋ ਜੀ, ਇੱਥੋਂ ਹੀ ਦਿਸ ਪੈਣਗੇ ਤੁਹਾਡੇ, ਇਹਦੇ 'ਚ ਤੂੜੀ ਪਈ ਹੈ, ਛੱਤ ਤੇ ਡਿੱਗੀ ਪਈ ਹੈ। ਹਾਂਜੀ।
ਅਗਲਾ ਘਰ ਵੀ ਦਿਖਾ ਦੋ ਜੀ ਤੁਹਾਡੇ ਹੀ। ਤਾਂ ਅਗਲੇ ਘਰੇ ਚੱਲੇ ਹਾਂ ਜੀ। ਆਹ ਹਾਲਾਂਕਿ ਢਾਣੀਆਂ ਨੇ ਘੁਰਕੇ ਪਿੰਡ ਦੀਆਂ ਔਰ ਘਰਾਂ ਦਾ ਨੁਕਸਾਨ ਹੈ ਜਿਹੜਾ ਹੋਣਾ ਵੀ ਸ਼ੁਰੂ ਹੋ ਗਿਆ। ਔਰ ਇਹ ਨਹੀਂ ਕਿ ਜਿਹੜਾ ਹੜ੍ਹਾਂ ਤੋਂ ਬਾਅਦ, ਹੜ੍ਹਾਂ ਦੇ ਦੌਰਾਨ ਵੀ ਜਿਹੜੇ ਘਰਾਂ ਦੀਆਂ ਕੰਧਾਂ 'ਚ ਜਿਹੜੀਆਂ ਤਰੇੜਾਂ ਆਉਣੀਆਂ ਉਹ ਸ਼ੁਰੂ ਹੋ ਗਈਆਂ ਨੇ ਜੀ। ਅੱਛਾ, ਇਹ ਤਾਂ ਬਿਲਕੁਲ ਬੈਠ ਗਈ।
ਆਹ ਵੇਖ ਲਓ। ਆਹ ਅੱਜ ਸਵੇਰੇ ਗਈਆਂ ਥੱਲੇ, ਉਹ ਵੇਖ ਥੱਲੇ ਤਰੇੜ ਪਈ ਜਾਂਦੀ ਹੈ, ਸਾਰੀਆਂ ਫਲੱਸ਼ਾਂ ਹੀ ਗਈਆਂ ਸਾਰੀਆਂ।
ਬਹਿ ਗਈਆਂ ਜੀ?
ਹਾਂਜੀ ਹਾਂਜੀ।
ਕਿੰਨਾ ਕਿੰਨਾ ਫਰਕ ਪੈ ਗਿਆ?
ਫਰਕ ਆ ਵੇਖ ਲਓ, ਆਹ ਅੱਧਾ ਫੁੱਟ ਦਾ ਪੈ ਗਿਆ ਫਰਕ। ਸਾਈਡ ਤੇ ਹੋ ਗਈ ਆ।
ਆਹ ਵੇਖ ਲਓ, ਛੱਤ ਡਿੱਗੀ ਪਈ ਹੈ ਜੀ, ਅੰਦਰ ਵੜ ਕੇ ਦਿਖਾਓ।
ਅੱਛਾ, ਇਹ ਪਸ਼ੂਆਂ ਦਾ ਪੁਰਾਣਾ ਮਕਾਨ ਸੀ?
ਹਾਂ ਹਾਂ।
ਅੱਛਾ, ਬਾਲਿਆਂ ਵਾਲੀ ਛੱਤ ਤੇ ਪਾਟ ਗਈ।
ਹਾਂ, ਉਹ ਦੇਖ ਲਓ, ਉਹ ਵੀ ਛੱਤ ਡਿੱਗੀ ਪਈ ਹੈ, ਤੂੜੀ ਸਾਰੀ ਖਰਾਬ ਹੋਈ ਪਈ ਅੰਦਰ।
ਤੂੜੀਆਂ ਤਾਂ ਬਹੁਤ ਪਿੱਛੇ ਵੀ ਅਸੀਂ ਘਰ ਦੇਖੇ ਜੀ, ਕਿਸੇ ਦੀ ਤੂੜੀ, ਕਿਸੇ ਦੀ ਵੀ ਤੂੜੀ ਨਹੀਂ ਬਚੀ। ਹਾਂਜੀ ਬਿਲਕੁਲ।
ਹਾਂ, ਉੱਪਰ
ਇਹ ਥਾਂ ਇੱਥੇ ਵੀ ਬਹਿ ਗਏ,
ਆਹ ਸਾਰੀਆਂ ਆਹ ਖੂਹੀਆਂ ਹੈਗੀਆਂ, ਫਲੱਸ਼ਾਂ ਵਾਲੀ ਖੂਹੀਆਂ ਹੈਗੀਆਂ ਨੇ। ਆਹ ਸਾਰੇ,
ਇਹ ਖੂਹੀਆਂ ਬਹਿ ਗਈਆਂ ਥੱਲੇ
ਖੂਹੀਆਂ ਬਹਿ ਗਈਆਂ ਜੀ, ਪਾਣੀ ਭਰ ਗਿਆ ਇਹਨਾਂ।
ਹਾਂ, ਸਾਰੀ ਬਹਿ ਗਈ
ਪਾਣੀ ਨਾਲ।
ਹਾਂਜੀ ਹਾਂਜੀ।
ਤੇ ਫਿਰ ਤਾਂ ਬਹੁਤ ਦਿੱਕਤਾਂ ਆ ਰਹੀਆਂ ਨੇ ਜੀ, ਕਿਉਂਕਿ ਮੰਨ ਲਓ ਹੁਣ ਤੁਸੀਂ ਘਰੋਂ ਬਾਹਰ ਵੀ ਜਾਣਾ ਕਿਤੇ, ਖੇਤਾਂ 'ਚ ਤਾਂ ਪਾਣੀ ਹੈ ਤੇ ਉਹ ਵੀ ਤਾਂ ਸਮੱਸਿਆ ਇੱਕ।
ਪਾਣੀ ਹੈ ਜੀ, ਸਮੱਸਿਆ ਤਾਂ ਬਹੁਤ ਜ਼ਿਆਦਾ ਹੋਈ ਖੜੀ ਹੈ, ਦੱਸ ਕੀ ਕਰੀਏ। ਬਹੁਤ ਰਹਿਣਾ ਤਾਂ ਬਹੁਤ ਔਖਾ ਜੀ, ਬਹੁਤ ਔਖਾ।
ਰਹਿਣਾ ਤਾਂ ਔਖਾ ਇੱਥੇ।
ਰਾਤ ਨੂੰ ਇੱਥੇ ਕੀੜਾ ਪਤੰਗਾ ਵੀ ਆਉਂਦਾ, ਸੱਪ ਵੀ ਆਉਂਦੇ ਆ ਜੀ ਇੱਥੇ।
ਨਾ ਤੁਸੀਂ ਨਹਾ ਸਕਦੇ ਹੋ, ਨਾ ਬਾਥਰੂਮ ਜਾ ਸਕਦੇ ਹੋ, ਨਾ ਕੁਛ।
ਬਸ ਇਹ ਤਾਂ ਹੁਣ ਤੁਸੀਂ ਵੇਖੀ ਜਾਂਦੇ ਹੋ, ਖੂਹੀਆਂ ਤੁਹਾਡੇ ਸਾਹਮਣੇ ਦਿਖਾਈ ਹੈ ਤੁਹਾਨੂੰ, ਕਿੰਨਾ ਕਿੰਨਾ ਬੈਠੇ ਥਾਂ।
ਅਸੀਂ ਹੁਣ ਕਿਸ ਪਾਸੇ ਜਾਈਏ, ਥਾਂ ਵੀ ਨਹੀਂ ਹੈ।
ਕੋਈ ਸੇ ਸਾਰ ਨਹੀਂ ਆ ਕੇ ਲਈ ਆ, ਬਸ ਪਹਿਲੀ ਵਾਰ ਤੁਸੀਂ ਇੱਥੇ ਆਏ ਹੋ। ਹਾਂਜੀ, ਕੋਈ ਵੀ ਨਹੀਂ ਅੱਗੇ ਆਇਆ।
ਨਹੀਂ, ਤੁਹਾਡੇ ਐਮਐਲਏ ਸਾਹਿਬ ਤਾਂ ਰੋਜ਼ ਲੋਕਾਂ 'ਚ ਜਾ ਰਹੇ ਆ।
ਨਹੀਂ ਜੀ, ਇੱਥੇ ਸਾਡੇ ਢਾਣੀ ਨਹੀਂ ਆਏ, ਨਾ ਸਾਡੇ ਪਿੰਡ ਆਏ ਸੀ। ਪਾਣੀ ਜਿਸ ਦਿਨ ਦਰਿਆ ਤੋਂ ਬਾਹਰ ਨਿਕਲਿਆ ਉਸ ਦਿਨ ਇੱਕ ਦਿਨ ਆਏ ਸੀ ਪਿੰਡ, ਇੱਥੇ ਘਰਾਂ ਚ ਆ ਕੇ ਨਹੀਂ ਵੇਖਿਆ ਜੀ ਕਿਸੇ ਵੀ।
ਹਾਲ ਹੀ ਵਿੱਚ ਤੇ ਹੁਣ ਪ੍ਰਸ਼ਾਸਨ ਤੋਂ ਤੁਹਾਨੂੰ ਕੀ ਉਮੀਦ ਹੈ?
ਨਹੀਂ ਪੁੱਛਿਆ ਜੀ। ਮੀਂਹ ਦੇ ਹੁਣ ਵੇਖੋ, ਹੁਣ ਪਾਣੀ ਹਟੇ ਕੋਲ ਤਾਂ ਉਹਨਾਂ ਦੀ ਮਰਜ਼ੀ ਹੈ, ਕੀ ਦਿੰਦੇ ਆ ਕੀ ਨਹੀਂ ਕਰਦੇ ਕੀ ਕੁਛ। ਹੁਣ ਮੇਰਾ ਨਾਮ ਹੁਸ਼ਿਆਰ ਸਿੰਘ, ਪਿੰਡ ਘੁਰਕਾ ਢਾਣੀ।
ਤੁਹਾਡਾ ਨਾਮ ਕੀ ਹੈ ਜੀ? ਤੁਹਾਡਾ ਕੀ ਹੈ ਜੀ?
ਮੇਰਾ ਨਾਮ ਸ਼ਮਸ਼ੇਰ ਸਿੰਘ।
ਸਾਨੂੰ ਸਤਨਾਮ ਸਿੰਘ, ਪਿੰਡ ਗੁਰਕਾ।
ਪਿੰਡ ਗੁਰਕਈ।
ਗੁਰਕਾ ਜੀ।
ਤਾਂ ਇਹਨਾਂ ਲੋਕਾਂ ਦਾ ਜਿਹੜਾ ਨੁਕਸਾਨ ਹੈ ਜੀ, ਉਹ ਹੋਣਾ ਸ਼ੁਰੂ ਵੀ ਹੋ ਗਿਆ। ਬਾਥਰੂਮ ਜਾਣ ਤੋਂ ਵੀ ਤੰਗ ਨੇ। ਸਥਿਤੀ ਸਮਝ ਸਕਦੇ ਹੋ ਕਿੰਨੀ ਖਤਰਨਾਕ ਹੋਏਗੀ, ਕਿੰਨੇ ਔਖੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਬਤੀਤ ਕਰ ਰਿਹਾ। ਕਿਹਾ ਜਾ ਰਿਹਾ ਸੀ ਕਿ ਹੜ੍ਹਾਂ ਤੋਂ ਬਾਅਦ ਜਿਹੜਾ ਡਿਜ਼ਾਸਟਰ ਹੋਏਗਾ, ਪਰ ਫਾਜ਼ਿਲਕਾ ਦੇ ਵਿੱਚ ਤਾਂ ਹਜੇ ਹੜ੍ਹ ਚੱਲ ਹੀ ਰਹੇ ਆ, ਵਾਪਸ ਨਹੀਂ ਪਰਤਿਆ ਪਾਣੀ। ਪਾਣੀ ਹਜੇ ਆਪਣਾ।
ਬਰਸਾਤ ਵੀ ਪਈ ਜਾਂਦੀ ਤੁਹਾਡੇ ਸਾਹਮਣੇ ਆ, ਵੇਖੋ ਹੁਣ ਕਣੀਆਂ ਵੀ ਆਈ ਜਾਂਦੀਆਂ ਨੇ। ਛੱਤਾਂ ਤੇ ਸਗੋਂ ਡਿੱਗੀਆਂ ਪਈਆਂ ਨੇ, ਹੋਰ ਵੀ ਸਲਾਬੀ ਜਾਂਦੇ ਨੇ, ਅੰਦਰ ਬਾਹਰ ਚੋਏ ਡਿੱਗੀ ਜਾਂਦੇ ਨੇ। ਜਦੋਂ ਜ਼ਿਆਦਾ ਜਾਂ ਥੋੜਾ ਜਿਹਾ ਮੀਂਹ ਪਵੇ, ਪਾਣੀ ਅੰਦਰ ਨਿਚੜਨ ਲੱਗ ਪੈਂਦਾ ਜੀ। ਜੀ।
ਰਾਤ ਨੂੰ ਅਸੀਂ ਅੰਦਰ ਵੀ ਨਹੀਂ ਸੌਂ ਸਕਨੇ ਆ, ਬਾਹਰ ਸੌਂਦੇ ਆ। ਰਾਤੀ ਬਾਰਿਸ਼ ਆਉਂਦੀ ਹੈ, ਛੱਤ ਡਿੱਗ ਪਵੇ।
ਕੌਣ ਜ਼ਿੰਮੇਵਾਰ ਹੈ?
ਕੌਣ ਜ਼ਿੰਮੇਵਾਰ ਹੈ?
ਤੇ ਪ੍ਰਸ਼ਾਸਨ ਨੇ ਤਾਂ ਤੁਹਾਨੂੰ ਕਿਹਾ ਖਾਲੀ ਕਰ ਦਿਓ, ਤੁਸੀਂ ਪਿੱਛੇ ਆ ਜਾਓ ਰਾਹਤ।
ਸਾਰੇ ਖਾਲੀ, ਅਸੀਂ ਕਿੱਥੇ ਜਾਈਏ?
ਕਹਿੰਦੇ ਰਾਹਤ ਕੈਂਪ ਬਣਾਏ ਹੋਏ ਜੀ।
ਕੋਈ।
ਕੈਂਪਾਂ ਚੋਂ ਮੀਂਹ ਚ ਪਾਣੀ ਤਾਂ ਤੁਹਾਨੂੰ ਵੀ ਪਤਾ ਸੀ, ਦਾਣਾ ਮੰਡੀ ਗਏ ਸੀ, ਅਸੀਂ ਵੀ ਵੇਖਣ ਗਏ ਆ ਤੇ ਚਾਲਣੀ ਲੱਗੀ, ਚਾਲਣੀ ਤੋਂ ਪਾਣੀ ਬਾਹਰ ਆਣਾ ਹੀ ਆਣਾ ਜੀ। ਕੋਈ ਉਧਰ ਛੱਡ ਵਗੈਰਾ ਤਾਂ ਪਹਿਲਾਂ ਹੀ ਮੰਨਿਆ ਵਾ ਮਾਲ ਮੂਲ ਜਿਹੜੇ ਪਹਿਲਾਂ ਗਏ ਚਲੇ, ਹੁਣ ਤਾਂ ਜਗ੍ਹਾ ਹੈ ਹੀ ਨਹੀਂ। ਕੈਂਪ ਲੱਗਾ ਕਿਹੜਾ, ਕੈਂਪ 'ਚ ਤਾਂ ਪਾਣੀ ਬਾਹਰ ਆਉਂਦਾ ਹੀ ਪਿਆ, ਕਿਉਂਕਿ ਆਮ ਟੈਂਟ ਵਾਲੀ ਚਾਲਣੀਆਂ ਲੱਗੀਆਂ ਵੀ ਇਹਨੂੰ।
ਉੱਥੇ ਵੀ ਸੌਖੀ ਨਹੀਂ ਜ਼ਿੰਦਗੀ, ਰਾਹਤ ਕੈਂਪ ਵੀ ਸੌਖੀ ਜ਼ਿੰਦਗੀ ਨਹੀਂ।
ਉਹ ਤਾਂ ਤੁਹਾਨੂੰ ਪਤਾ ਹੀ ਹੈ, ਉਹ ਤੇ ਗੋਇਆ ਉਹ ਜਿੰਨੇ ਪਸ਼ੂ ਹੈਗੇ ਨੇ, ਮੱਛਰ ਵੀ ਉੱਥੇ ਹੈ, ਸਭ ਕੁਝ ਹੈਗਾ ਜੀ।
ਮੱਛਰ, ਸਾਰਾ ਕੁਝ ਸਾਹਮਣਾ ਕਰਨਾ।
ਹਾਂਜੀ।